ਉਹ ਕਹਿੰ ਕੇ ਬੈਠ ਗਈ ਤੇ ਕੁੱਲੀ ਵੀ ਵੇਲਾ ਸੀ ਤੇ ਗੱਲਾਂ ਕਰ ਲਾ ਪਿਆ ਪੁੱਛਦਾ ਕਿ ਕਿੱਥੋਂ ਆਈ ਕਹਿੰਦੀ ਵੀ ਇੰਜ ਕਰ ਕੋ ਕਿਹਨੂੰ ਮਿਲਣਾ ਹੈ ਤੇ ਉਹ ਕਹਿੰਦੀ ਵੀ ਮੇਰਾ ਮੁੰਡਾ ਹੈ ਲਾਲੂ ਲਾਲੂ ਹੂੰ ਲਾਲੂ ਹਾਂ ਉਹਨੂੰ ਮਿਲਣਾ ਹੈ ਕਿਦਾ ਸ਼ਾ ਬੀਬੀ ਤੇ ਕਹਿੰਦੀ ਕੀ ਕਰਦਾ ਕਹਿੰਦੀ ਪੂਰੇ ਰੂਲਾਂ ਚ ਕੰਮ ਕਰਦਾ ਹੂੰ ਤੇ ਕੁੱਲੀ ਨੇ ਜਦੋਂ ਲਾਲੂ ਲਾਲੂ ਸੁਣਿਆ ਉਹਨੇ ਕਹੇ ਮੇਰੇ ਵਰਗਾ ਹੀ ਕੁੱਲੀ ਹੋਣਾ ਹੋਵੇ ਉਹਦਾ ਮੋਹ ਜਾ ਗਿਆ ਕਿ ਮੇਰਾ ਸਟਾਫ ਮੈਂਬਰ ਪੀਓ ਵੀ ਪੁੱਲੂ ਮੈਂ ਵੀ ਪੁੱਲੂ ਤੇ ਮਾਤਾ ਕੇ ਮਾਤਾ ਨੂੰ ਕਹਿੰਦਾ ਵੀ ਬੀਬੀ ਹੁਣ ਤੂੰ ਇੰਜ ਕਰ ਤੂੰ ਉੱਤੇ ਫਿਰ ਮੇਰੇ ਨਾ ਮਤਲਬ ਹੈਗਾ ਸਹਿਯੋਗੀ ਦੀ ਮਾਂ ਐ ਤੇ ਰੋਟੀ ਦਾ ਫਿਕਰ ਨਾ ਕਰੀ ਅੱਜ ਮੈਂ ਰੋਟੀ ਤੇ ਆਪੇ ਬਣਾ ਲਵਾਂਗਾ ਉਹ ਕਹਿੰਦਾ ਵੀ ਬੀਬੀ ਮੇਰ ਉਹ ਕਹਿੰਦੀ ਬੀਬੀ ਕਹਿੰਦੀ ਮੇਰੇ ਕੋਲ ਪੁੱਤ ਰੋਟੀ ਹੈਗੀ ਤੂੰ ਵੀ ਖਾ ਲਈਂ ਅਰਚੋ ਤੇ ਕਹਿੰਦਾ ਲੈ ਫਿਰ ਆਪਾਂ ਇਹਨਾਂ ਨੂੰ ਇਹਨਾਂ ਨੂੰ ਗਰਮ ਕਰ ਲਾਂਗੇ ਪਰ ਫਿਕਰ ਨਹੀਂ ਹੁਣ ਮੈਂ ਤੇਰੇ ਨਾਲ ਗੱਲਾਂ ਮਾਰੂੰ ਅੱਛਾ ਉਹ ਪੁੱਛਦਾ ਕਿ ਇਹ ਉਹ ਲਾਲੂ ਕਰਦਾ ਕੀ ਆ ਕਿਤੇ ਮੈਨੂੰ ਪਤਾ ਪਤਾ ਨਹੀਂ ਕੀ ਕਰਦਾ ਤੇ ਉਹ ਕਿਹਦੀ ਉਹਦਾ ਸਿੱਧਾ ਨਾ ਕੀ ਆ ਕਹਿੰਦੀ ਵੀ ਮੈਂ ਤੇ ਲਾਲੂ-ਬਾਲੂ ਕਹਿੰਨੀ ਆ ਵੀ ਤੇ ਤੁਹਾਡਾ ਜਿਹੜਾ ਨਾ ਤਾਇਆ ਚਾਚਾ ਵੱਡਾ ਬਾਬੂ ਤੁਹਾਡਾ ਉਹ ਕਹਿੰਦਾ ਵੀ ਉਹ ਉਹਨੂੰ ਸ਼ਾਸਤਰੀ-ਸ਼ਾਸਤਰੀ ਜੀ ਕਹਿੰਦਾ ਹੂੰ ਗੁਲਦੀ ਤੇ ਸਟ੍ਰਾਈਕ ਕੀਤਾ ਹੂੰ ਕਿਰਦਾ 38 64 38 30 ਟੁਨੈ ਨਹੀਂ ਕੋਈ ਹੂੰ ਉੱਠਿਆ ਤੇ ਉੱਪਰ ਜਕੇ ਗਿਆ ਤੇ ਸਟੇਸ਼ਨ ਮਾਸਟਰ ਦੇ ਕਮਰੇ ਚ ਗਿਆ ਤੇ ਉਥੋਂ ਫੋਟੋਜ਼ ਲਾ ਲਿਆ ਹੂੰ ਕਿੰਦਾ ਕੇ ਬੀਬੀ ਇਤਨੇ ਵੀ ਕਿੰਦੀ ਇਹੀ ਆ ਤੇਰਾ ਯਾਰ ਹੈ ਮੇਰਾ ਮੁੰਡਾ ਹਾਂ ਹਾਂ ਕੀ ਬਾਤ ਕੁੱਲੀ ਨੇ ਮਾਤਾ ਨੂੰ ਫੋਟੋ ਫੜਾਈ ਤੇ ਭਜਿਆ ਸਟੇਸ਼ਨ ਮਾਸਟਰ ਦੇ ਘਰ ਹਾਂ ਜਦੋਂ ਉਹਨੇ ਦੱਸਿਆ ਤੇ ਅੱਗੇ-ਅੱਗੇ ਸਟੇਸ਼ਨ ਮਾਸਟਰ ਭਜਾ ਰਿਹਾ ਤੇ ਪਿਛੇ-ਪਿਛੇ ਕੁੱਲੀ ਭਜਾ ਰਿਹਾ ਹਾਂ ਇੱਕਦਮ ਮਾਤਾ ਨੂੰ ਲੱਗਾ ਕਿ ਮਾਤਾ ਨੇ ਘੁੱਟ ਕੇ ਛੁੜਾ ਫੜ ਲਿਆ ਕਿ ਦੀ ਚੋਰ ਨਾ ਹੁਣ ਚੋਰ ਨਾ ਕਿ ਮੇਰਾ ਛੁੜਾ ਖੋ ਕੇ ਨਾ ਭੱਜ ਜਾਣਾ ਉਹ ਸਤਕਾਰ ਨਾਲ ਉੱਥੇ ਲੱਗੇ ਗਏ ਆਪਣੇ ਸਟੇਸ਼ਨ ਮਾਸਟਰ ਵਾਲੇ ਜਿਹੜਾ ਦਫਤਰ ਸੀ ਬਾਜ਼ਾ ਨੂੰ ਪਾਣੀ ਪਿਆੜਿਆ ਪੱਖਾ ਚੱਲ ਰਿਹਾ ਹੈ ਉੱਥੇ ਜ ਤਾਰਾਂ ਖੜਕ ਗਈਆਂ ਸਪੈਸ਼ਲ ਟ੍ਰੇਨ ਆਈ ਹਮ ਤੇ ਮਾਤਾ ਨੂੰ ਲੈ ਕੇ ਗਈ ਮਾਤਾ ਦੀ ਜਿਹੜੀ ਡਾਇਲੋਗ ਆਪਣੇ ਮੁੰਡੇ ਨਾਲ ਘਰ ਪਹੁੰਚ ਗਈਆਂ ਮਾਤਾ ਕਹਿੰਦੀ ਵੇ ਲਾਲੂ ਇਨੀ ਮੇਰੀ ਸੇਵਾ ਕੀਤੀ ਕਿਤੇ ਤੂੰ ਵੱਡਾ ਅਫਸਰਤ ਨਹੀਂ ਲਾ